ਨਮਸਕਾਰ, ਤੁਸੀਂ ਵੇਖ ਰਹੇ ਹੋ Indian tv news punjab। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਆ ਬਾਈ, ਪਟਿਆਲੇ ਅੱਗ ਲੱਗੀ ਵੀ ਐ, ਅੱਧੇ ਘੰਟੇ ਤੋਂ ਉੱਪਰ ਟਾਈਮ ਹੋ ਗਿਆ ਸਰਹੰਦ ਰੋਡ ਤੇ। ਕੋਈ ਉਰੇ ਫਾਇਰ ਬ੍ਰਿਗੇਡ ਵਾਲਾ, ਕੋਈ ਅਫਸਰ ਕੋਈ ਨਹੀਂ ਆਇਆ ਹੈਗਾ ਉਰੇ, ਨਾ ਕੋਈ ਪੁਲਿਸ ਮੁਲਾਜ਼ਮ ਆਇਆ। ਆ ਲੋਕ ਤਮਾਸ਼ਾ ਦੇਖ ਰਹੇ ਆ ਬਾਈ, ਵੀਡੀਓ ਬਣਾ ਰਹੇ ਆ ਸਾਰੇ। ਆ ਉਰੇ ਝੁੱਗੀਆਂ ਵਾਲੇ ਨੇ ਗਰੀਬ ਬੰਦੇ ਕੋਲ। ਆ ਪੰਜਾਬ ਸਰਕਾਰ ਭਗਵੰਤ ਮਾਨ ਹੈ ਇਹ। ਲੈ ਬਾਈ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian tv news punjab।